ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਮਹਾਰਾਜ।
ਬਾਬਾ ਜੀ, ਇਹ ਜਿਹੜਾ ਆਪਾਂ ਤਿਆਰ ਕਰਦੇ ਹਾਂ ਸ਼ਰਦਈ, ਇਹਦੇ ਵਿੱਚ ਕੀ ਕੀ ਪਾਉਂਦੇ ਆਪਾਂ?
ਇਹ ਜੀ ਮਹਾਰਾਜ ਗਿਆਰਾਂ ਕੁ ਰਸਤਾਂ ਪੈਂਦੀਆਂ ਨੇ ਜੀ, ਜਿਸ ਤਰ੍ਹਾਂ ਕਾਜੂ, ਬਦਾਮ, ਮਗਜ, ਸੌਂਫ, ਕਾਲੀ ਮਿਰਚ, ਇਲਾਚੀ, ਗੁਲਾਬ ਦੇ ਫੁੱਲ, ਖਸਖਸ, ਧਾਗੇ ਵਾਲੀ ਮਿਸ਼ਰੀ ਤੇ ਔਰਗੈਨਿਕ ਸ਼ੱਕਰ ਤੇ ਦੁੱਧ ਜੀ।
ਜੀ।
ਹਾਂਜੀ, ਗਿਆਰਾਂ ਰਸਤਾਂ ਪੈਂਦੀਆਂ ਨੇ ਮਹਾਰਾਜ ਇਹਦੇ ਵਿੱਚ।
ਤੇ ਕਿੰਨੇ ਦੇਰ ਤੋਂ ਇੱਥੇ ਕੰਮ ਕਰਦੇ ਆਪਾਂ?
ਇੱਥੇ ਪਿਛਲੇ ਪਿਛਲੇ ਸਾਲ ਹੀ ਕਰਿਆ ਤੀ ਮਹਾਰਾਜ ਸ਼ੁਰੂ ਜੀ ਆਪਾਂ ਨੇ ਅਠਾਰਾਂ ਤਰੀਕ ਨੂੰ, ਅਠਾਰਾਂ ਮਈ ਨੂੰ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਨਾਲ ਆਪਾਂ ਬਰਤਨ ਵੀ ਰੱਖਦੇ ਹਾਂ ਜੀ, ਉਹਦੇ ਬਾਰੇ ਵੀ ਥੋੜਾ ਦੱਸੋ।
ਬਰਤਨ ਹਾਂਜੀ ਸਰਬਲ ਸਰਬਲੋ ਦੇ ਬਰਤਨ ਰੱਖਦੇ ਜੀ ਇਕੱਲੇ, ਘੜੂਆਂ ਵਾਲੇ ਸਪੈਸ਼ਲੀ ਮੰਗਾ ਕੇ ਉੱਥੋਂ ਬਣਾ ਤਿਆਰ ਕਰਵਾ ਕੇ ਵਰਤੀਦੇ ਜੀ। ਉਹੀ ਇਹ ਸੰਗਤ ਨੂੰ ਆਪਣੇ ਵੱਲੋਂ ਇੱਕ ਇੱਕ ਪਹਿਲ ਦੇ ਆਧਾਰ ਤੇ ਇਹ ਆਪਣੇ ਆਪ ਦੀ ਸੋਚ ਸੀ ਵੀ ਅੱਜ ਕੱਲ੍ਹ ਜਿਹੜਾ ਬੰਦਾ ਜ਼ਿਆਦਾਤਰ ਆਇਰਨ ਦੀਆਂ ਗੋਲੀਆਂ ਵਗੈਰਾ ਖਾਂਦਾ ਗਾ, ਵੀ ਉਹਨਾਂ ਨੂੰ ਆਪਾਂ ਵੀ ਕਿਉਂ ਨਾ ਵੀ ਜਿਵੇਂ ਜਿਹੜੀਆਂ ਚੀਜ਼ਾਂ ਬ- ਆਪਣੇ ਕੋਲ ਪਹਿਲਾਂ ਆਪਣੇ ਬਜ਼ੁਰਗ ਬਰਤਨ ਪੁਰਾਤਨ ਸਮੇਂ ਤੋਂ ਵਰਤਦੇ ਆ ਰਹੇ ਸੀ, ਜਿਹੜਾ ਆਪਣਾ ਵਿਰਸਾ ਸੀ, ਵੀ ਉਹਨਾਂ ਨੂੰ ਇਹ ਸੰਗਤ ਨੂੰ ਚਾਨਣ ਪਾਈਏ।
ਬਿਲਕੁਲ
ਫਿਰ ਇਹ ਸਰਬਲੋਹ ਦੇ ਬਰਤਨ ਲਿਆਂਦੇ, ਪਰ ਇਸ ਤਰ੍ਹਾਂ ਵੀ ਸੰਗਤ ਦਾ ਪਿਆਰ ਵੀ ਬਹੁਤ ਵਧੀਆ ਮਿਲ ਰਿਹਾ ਜੀ।
ਜੀ।
ਜੀ ਹਾਂ।
ਤੇ ਸ਼ਰਦਈ ਆਪਣੀ ਦਿਖਾਓ, ਕਿਉਂਕਿ ਸ਼ਰਦਈ ਤਾਂ ਬਹੁਤ ਜਗ੍ਹਾ ਬਣਦੀ ਆ ਤੇ ਮੈਂ ਸੁਣਿਆ ਕਿ ਕੁਆਲਿਟੀ ਤੁਹਾਡੀ ਬਹੁਤ ਵਧੀਆ, ਪੀਤੀ ਵੀ ਹੈ ਮੈਂ ਇੱਕ ਦੋ ਵਾਰੀ।
ਵਾਹਿਗੁਰੂ। ਮੈਂ ਅੱਜ ਵੀ ਸਵੇਰੇ ਸਵੇਰੇ ਜੀ ਮੈਂ ਲਿਟਲ ਫਲਾਵਰ ਸਕੂਲ ਦੇ ਵਿੱਚ ਜਾ ਕੇ ਆਇਆ ਜੀ। ਉੱਥੇ ਬੱਚੇ ਗੇਮਾਂ ਵਾਸਤੇ ਬੁਲਾਉਂਦੇ ਨੇ ਜੀ ਉਹਨਾਂ ਨੂੰ।
ਆਹ ਦੇਖੋ ਕਿੰਨੀ ਗਾੜੀ ਹੈ ਜਿਹੜੀ ਸ਼ਰਦਈ ਹੈ, ਤੇ ਨਹੀਂ ਆਮ ਆਪਾਂ ਪੀਂਦੇ ਆ, ਉਹਦਾ ਨਾ ਕੋਈ ਕਲਰ ਹੁੰਦਾ। ਬਹੁਤ ਵਧੀਆ ਕੰਮ ਹੈ ਬਾਬਾ ਜੀ ਦਾ, ਸਾਫ ਸੁਥਰਾ। ਤੇ ਤੁਸੀਂ ਲੋਕੇਸ਼ਨ ਦੱਸ ਦਿਓ ਤੁਹਾਡੀ।
ਲੋਕੇਸ਼ਨ ਮਾਰਾ ਇੱਥੇ ਘੰਟਾ ਘਰ ਦੇ ਬੈਕ ਸਾਈਡ ਕਚਹਿਰੀਆਂ 'ਚ ਹੈ ਜੀ। ਆ ਉੱਪਰ ਪੁਲ, ਦੋਹੇ ਪੁਲ ਨੇ ਬਣੇ ਹੋਏ ਨੇ ਜੀ। ਇੱਧਰੋਂ ਪਿੱਛੇ ਨਾਭਾ ਗੇਟ ਨੂੰ ਰਸਤਾ ਨਿਕਲਦਾ ਜੀ। ਕਚਹਿਰੀਆਂ ਦੇ ਬਿਲਕੁਲ ਬਿਲਕੁਲ ਸੈਂਟਰ ਦੇ ਵਿੱਚ ਹੀ ਖੜੇ ਜੀ।
ਜ- ਜਦੋਂ ਵੀ ਸੰਗਰੂਰ ਆਵੋ ਤਾਂ ਬਾਬਾ ਜੀ ਨੂੰ ਮਿਲ ਕੇ ਜ਼ਰੂਰ ਜਿਹੜੀ ਸ਼ਰਦਈ ਹੈ ਪੀਓ, ਤੇ ਬਰਤਨ ਇੱਥੋਂ ਸਰਬ ਲੋਹ ਦੇ ਆਪਾਂ ਲੈ ਸਕਦੇ ਹਾਂ।
ਬਾਕੀ ਨਿੰਮ ਦੇ ਸੋਟੇ ਹੁੰਦੇ ਆ ਮਹਾਰਾਜ ਆਪਣੇ ਕੋਲ ਜੀ।
ਆਹ ਨਿੰਮ ਦੇ ਸੋਟੇ ਵੀ ਬਾਬਾ ਜੀ ਕੋਲ ਰੱਖੇ ਹੋਏ ਆ, ਕੁੰਡੇ ਵੀ ਰੱਖੇ ਆ।
ਹਾਂ, ਕਾਲੇ ਪੱਥਰ ਵਾਲੇ ਕੁੰਡੇ ਵੀ ਰੱਖੇ ਹੋਏ ਆ ਜੀ। ਔਰਗੈਨਿਕ ਸ਼ੱਕਰ ਵੀ ਵੇਚਦੇ ਆ ਜੀ ਆਪਾਂ ਮਹਾਰਾਜ। ਹਲੇ ਦੁਕਾਨ ਲਾ ਰਹੇ ਸੀ, ਥੋੜਾ ਜਿਹਾ ਸਮਾਂ ਕਰਕੇ ਥੋੜਾ ਜਿਹਾ ਹੋ ਗਿਆ ਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖ਼ਾਲਸਾ।
ਵਾਹਿਗੁਰੂ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।